ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਦੇ ਸਮੇਂ ਇੱਕ ਕਪੂਰ ਤੁਸੀਂ ਸਿਰਹਾਣੇ ਦੇ ਨੀਚੇ ਰੱਖਣਾ ਹੈ ਤੇ ਜਿਹੜਾ ਤੁਹਾਡਾ ਦੁਸ਼ਮਣ ਹੋਵੇਗਾ ਉਹ ਘਰ ਛੱਡ ਕੇ ਭੱਜ ਜਾਵੇਗਾ। ਇਸੇ ਤਰ੍ਹਾਂ ਜੇਕਰ ਕੋਈ ਤੁਹਾਡਾ ਸ਼ਤਰੂ ਜਾਂ ਫਿਰ ਦੁਸ਼ਮਣ ਤੁਹਾਡੇ ਪਿੱਛੇ ਪਏ ਹੋਏ ਨੇ, ਕਾਫੀ ਲੰਬੇ ਸਮੇਂ ਤੋਂ ਲਗਾਤਾਰ ਤੁਹਾਡੇ ਦੁਸ਼ਮਣ ਤੁਹਾਡੇ ਉੱਪਰ ਤੰਤਰ ਮੰਤਰ ਦੀਆਂ ਕਿਰਿਆਵਾਂ ਕਰਵਾ ਰਹੇ ਨੇ, ਇਸੇ ਤਰੀਕੇ ਦੇ ਨਾਲ ਬਲੈਕ ਮੈਜਿਕ ਤੁਹਾਡੇ ਦੁਸ਼ਮਣਾਂ ਦੇ ਉੱਪਰ, ਤੁਹਾਡੇ ਦੁਸ਼ਮਣਾਂ ਦੇ ਦੁਆਰਾ ਜਾਂ ਫਿਰ ਕਿਸੇ ਦੀ ਹੈਲਪ ਦੇ ਨਾਲ ਉਹ ਤੁਹਾਡੇ ਉੱਪਰ ਬਲੈਕ ਮੈਜਿਕ ਕਰਵਾ ਰਹੇ ਨੇ, ਇੱਕ ਕਪੂਰ ਦੇ ਟੁਕੜੇ ਦਾ ਉਪਾਅ ਕਰਨ ਦੇ ਨਾਲ ਹੀ ਤੁਸੀਂ ਸਮਝ ਲਓ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਤੁਹਾਡੇ ਸ਼ਤਰੂ ਨੇ, ਜਿੰਨੇ ਵੀ ਦੁਸ਼ਮਣ ਨੇ, ਉਹ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਣਗੇ ਹੀ ਹੋਣਗੇ। ਇਸੇ ਤਰ੍ਹਾਂ ਉਹਨਾਂ ਦੇ ਦੁਆਰਾ ਕੀਤਾ ਕਰਾਇਆ ਵੀ ਤੁਹਾਡੇ ਉੱਪਰ ਤੋਂ, ਤੁਹਾਡੇ ਘਰ ਤੋਂ, ਤੁਹਾਡੇ ਪਰਿਵਾਰ ਤੋਂ ਜਾਂ ਫਿਰ ਤੁਹਾਡੇ ਕਾਰੋਬਾਰ ਦੇ ਉੱਪਰ ਉਹਨਾਂ ਦਾ ਕੁਝ ਕੀਤਾ ਕਰਵਾਇਆ ਏ, ਇਸੇ ਤਰੀਕੇ ਦੇ ਨਾਲ ਉਹ ਤੁਹਾਡੇ ਧਨ ਵਪਾਰ ਤੋਂ, ਜਿਸ ਵੀ ਚੀਜ਼ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਨਾ, ਉਸ ਤੋਂ ਹਟ ਜਾਵੇਗਾ। ਇਸ ਤਰੀਕੇ ਦੇ ਨਾਲ ਕਿੰਨੀ ਵੀ ਵੱਡੀ ਤੁਹਾਡੇ ਉੱਪਰ ਕੋਈ ਤਾਂਤਰਿਕ ਕਿਰਿਆਵਾਂ ਕਿਉਂ ਨਾ ਕਰਵਾਈ ਗਈ ਹੋਵੇ ਕਿਸੇ ਦੇ ਵੱਲੋਂ, ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਕਪੂਰ ਦਾ ਉਪਾਅ ਕਰਨਾ ਹੈ ਨਾ, ਕਪੂਰ ਦਾ ਉਪਾਅ ਤੁਹਾਨੂੰ ਜਿਵੇਂ ਹੀ ਤੁਸੀਂ ਕਰੋਗੇ, ਰਾਤੋਂ ਰਾਤ ਤੁਹਾਨੂੰ ਚਮਤਕਾਰ ਦਿਖਾਵੇਗਾ ਕਿ ਤੁਹਾਡੀਆਂ ਸਾਰੀਆਂ ਸਮੱਸਿਆਵਾਂ, ਤੁਹਾਡੇ ਸਾਰੇ ਕਸ਼ਟ, ਦੁੱਖ, ਰੋਗ ਨੇ ਜਿਹੜੇ, ਉਹਨਾਂ ਨੂੰ ਦੂਰ ਕਰਕੇ ਰੱਖ ਦੇਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਕਪੂਰ ਦੀ ਗੱਲ ਕਰੀਏ ਤਾਂ ਕਪੂਰ ਕੋਈ ਸਧਾਰਨ ਚੀਜ਼ ਨਹੀਂ ਹੈ। ਕਪੂਰ ਜੁੜਿਆ ਹੋਇਆ, ਕਪੂਰ ਦਾ ਸੰਬੰਧ ਹੈ ਤਾਂ ਮਹਾਦੇਵ ਦੇ ਨਾਲ ਸੰਬੰਧ ਹੈ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਕਪੂਰ ਦੇ ਉਪਾਅ ਕਰਦੇ ਹਾਂ ਨਾ, ਤੇ ਕਪੂਰ ਦੇ ਉਪਾਅ ਸਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਨੂੰ ਬੜੀ ਤੇਜ਼ੀ ਦੇ ਨਾਲ ਵਧਾਉਂਦੇ ਨੇ। ਇਸ ਤਰੀਕੇ ਦੇ ਨਾਲ ਜਿਵੇਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਕਪੂਰ ਦਾ ਛੋਟਾ ਜਿਹਾ ਉਪਾਅ ਕਰਕੇ ਕਿਸੇ ਵੀ ਤਰੀਕੇ ਦੇ ਨਾਲ ਉਸ ਨੂੰ ਚਲਾਉਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੈ। ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ, ਜੋ ਕਾਫੀ ਲੰਬੇ ਸਮੇਂ ਤੋਂ ਤੁਹਾਡੀਆਂ ਇੱਛਾ ਪੂਰੀਆਂ ਨਹੀਂ ਹੋ ਰਹੀਆਂ ਹੁੰਦੀਆਂ, ਉਹ ਵੀ ਪੂਰੀਆਂ ਹੋ ਜਾਂਦੀਆਂ ਨੇ। ਇਸ ਤਰੀਕੇ ਦੇ ਨਾਲ ਕੋਈ ਵੀ ਅਸੀਂ ਪਾਠ ਪੂਜਾ ਕਰਦੇ ਹਾਂ, ਕੋਈ ਵੀ ਹਵਨ ਕਰਦੇ ਹਾਂ, ਇਹ ਸਭ ਜੋ ਵੀ ਪਾਠ ਪੂਜਾ, ਜੋ ਵੀ ਕਿਰਿਆ ਅਸੀਂ ਆਪਣੇ ਘਰ ਦੇ ਵਿੱਚ ਕਰਦੇ ਹਾਂ ਨਾ, ਤੇ ਉਹ ਕਰਨ ਤੋਂ ਪਹਿਲਾਂ ਸਾਡੇ ਘਰ ਦੇ ਵਿੱਚ ਕਪੂਰ ਨੂੰ ਜ਼ਰੂਰ ਜਲਾਇਆ ਜਾਂਦਾ ਹੈ। ਇਸ ਲਈ ਜਲਾਇਆ ਜਾਂਦਾ ਹੈ ਕਿ ਜਿਸ ਦੇ ਨਾਲ ਸਾਡੇ ਘਰ ਦਾ ਜਿਹੜਾ ਵਾਤਾਵਰਨ ਹੈ ਉਹ ਸ਼ੁੱਧ ਹੋ ਜਾਂਦਾ ਹੈ ਤੇ ਸਾਡੇ ਘਰ ਦੀ ਜਿਹੜੀ ਨਕਾਰਾਤਮਕ ਊਰਜਾ ਹੈ ਉਹ ਦੂਰ ਹੁੰਦੀ ਹੈ ਤੇ ਸਕਾਰਾਤਮਕ ਊਰਜਾ ਦੇ ਵਿੱਚ ਵਾਧਾ ਹੁੰਦਾ ਹੈ।
ਇਸ ਤਰੀਕੇ ਦੇ ਨਾਲ ਜਿੰਨੀ ਵੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਨਕਾਰਾਤਮਕ ਸ਼ਕਤੀਆਂ ਨੇ, ਜਾਂ ਫਿਰ ਸਾਡੇ ਘਰ ਨੂੰ, ਪਰਿਵਾਰ ਨੂੰ ਜਾਂ ਕੰਮ ਨੂੰ ਕਿਸੇ ਦੀ ਕੋਈ ਬੁਰੀ ਨਜ਼ਰ ਲੱਗ ਗਈ ਹੈ, ਉਹ ਤੁਰੰਤ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਪਰਿਵਾਰ ਤੋਂ ਦੂਰ ਹਟ ਜਾਵੇਗੀ। ਤੇ ਚਲੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ, ਕਿਹੜਾ ਉਪਾਅ ਤੇ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ ਇਸ ਉਪਾਅ ਨੂੰ ਕਰਨ ਦੇ ਲਈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੋਈ ਸਮਾਂ, ਦਿਨ, ਵਾਰ ਨਹੀਂ ਦੇਖਣਾ, ਇਹ ਨਹੀਂ ਸੋਚਣਾ ਕਿ ਅਸੀਂ ਇਸ ਉਪਾਅ ਨੂੰ ਕਿਹੜੇ ਦਿਨ ਕਰੀਏ। ਜਿਸ ਦਿਨ ਵੀ ਤੁਸੀਂ ਚਾਹੋ ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿਵੇਂ ਹੀ ਤੁਹਾਨੂੰ ਆਪਣੇ ਕੰਮਾਂ ਕਾਰਾਂ ਤੋਂ ਵਿਹਲ ਮਿਲਦੀ, ਤੁਸੀਂ ਉਸੇ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ। ਦੂਸਰੀ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਹਰ ਕੋਈ ਵਿਅਕਤੀ ਕਰ ਸਕਦਾ ਹੈ, ਇਸਤਰੀਆਂ ਵੀ ਕਰ ਸਕਦੀਆਂ ਨੇ, ਪੁਰਸ਼ ਵੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹ ਵੀ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਨੇ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਉਹ ਕਿਹੜਾ ਉਪਾਅ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਸਿਰਹਾਣੇ ਦੇ ਨੀਚੇ ਇਸ ਕਪੂਰ ਦੇ ਟੁਕੜੇ ਨੂੰ ਰੱਖ ਕੇ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਇਸ ਤਰੀਕੇ ਦੇ ਨਾਲ ਸਾਨੂੰ ਉਪਾਅ ਕਰਨ ਦੇ ਲਈ ਸਭ ਤੋਂ ਪਹਿਲਾਂ ਚਾਹੀਦੀ ਹੈ ਇੱਕ ਕਪੂਰ ਦੀ ਛੋਟੀ ਜਿਹੀ ਟਿੱਕੀ। ਜੋ ਵੀ ਕਪੂਰ ਤੁਹਾਡੇ ਕੋਲ ਹੈਗਾ ਨਾ, ਤੁਸੀਂ ਉਹੀ ਲੈ ਸਕਦੇ ਹੋ, ਬਸ ਬਟ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਕਪੂਰ ਦਾ ਤੁਸੀਂ ਟੁਕੜਾ ਲੈਣਾ ਨਾ, ਉਹ ਬਿਲਕੁਲ ਛੋਟਾ ਹੋਣਾ ਚਾਹੀਦਾ ਹੈ। ਜਿਹੜੀ ਕਪੂਰ ਦੀ ਤੁਸੀਂ ਛੋਟੀ ਜਿਹੀ ਟੁਕੜਾ ਲਿਆ ਹੈ ਨਾ, ਉਸ ਟੁਕੜੇ ਨੂੰ ਤੁਸੀਂ ਕਿਸੇ ਵੀ ਛੋਟੇ ਜਿਹੇ ਕੱਪੜੇ ਦੇ ਵਿੱਚ ਤੁਸੀਂ ਬੰਨ੍ਹ ਲੈਣਾ ਹੈ। ਜਿੰਨਾ ਕੁ ਕਪੂਰ ਦੀ ਟਿੱਕੀ ਦਾ ਸਾਈਜ਼ ਹੁੰਦਾ, ਉਸੇ ਹਿਸਾਬ ਦੇ ਨਾਲ ਤੁਸੀਂ ਕੱਪੜਾ ਲੈਣਾ ਤੇ ਉਸ ਦੇ ਵਿੱਚ ਕਪੂਰ ਦੀ ਟਿੱਕੀ ਨੂੰ ਤੁਸੀਂ ਬੰਨ੍ਹ ਦੇਣਾ। ਕੱਪੜਾ ਕਿਸੇ ਵੀ ਕਲਰ ਦਾ ਤੁਸੀਂ ਲੈ ਸਕਦੇ ਹੋ, ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਬਲੈਕ ਕਲਰ ਦਾ ਕੋਈ ਵੀ ਕੱਪੜਾ ਨਹੀਂ ਲੈਣਾ। ਇਸ ਤਰੀਕੇ ਦੇ ਨਾਲ ਕਪੂਰ ਦੀ ਟਿੱਕੀ ਨੂੰ ਤੁਸੀਂ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਛੋਟੀ ਜਿਹੀ ਇਸ ਤਰੀਕੇ ਦੇ ਨਾਲ ਜਿਹੜੀ ਤੁਸੀਂ ਕਪੂਰ ਦੇ ਟੁਕੜੇ ਦੀ ਇੱਕ ਛੋਟੀ ਜਿਹੀ ਪੋਟਲੀ ਤਿਆਰ ਕੀਤੀ ਹੈ ਨਾ, ਇਸ ਪੋਟਲੀ ਨੂੰ ਤੁਸੀਂ ਜਦੋਂ ਰਾਤ ਦੇ ਸਮੇਂ ਸੌਣਾ ਹੈ ਤੇ ਆਪਣੇ ਸਿਰਹਾਣੇ ਦੇ ਨੀਚੇ ਤੁਸੀਂ ਰੱਖ ਦੇਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਕਪੂਰ ਦੀ ਟਿੱਕੀ ਨੂੰ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਹੈ। ਤੇ ਜੇਕਰ ਆਪਾਂ ਗੱਲ ਕਰੀਏ, ਬਹੁਤ ਸਾਰੇ ਲੋਕ ਨੇ ਜੋ ਸਿਰਹਾਣੇ ਦਾ ਯੂਜ਼ ਨਹੀਂ ਕਰਦੇ ਕਿਸੇ ਨਾ ਕਿਸੇ ਪ੍ਰੋਬਲਮ ਦੀ ਵਜ੍ਹਾ ਦੇ ਕਰਕੇ, ਤਾਂ ਉਹ ਇੱਕ ਛੋਟਾ ਜਿਹਾ ਕੱਪੜਾ ਲੈ ਲੈਣ ਜਾਂ ਕਿਸੇ ਚੁੰਨੀ ਜਾਂ ਕਿਸੇ ਕੱਪੜੇ ਦੇ ਸਹਾਰੇ ਦੇ ਨਾਲ ਉਹ ਕੱਪੜੇ ਦੇ ਨੀਚੇ ਉਹ ਜਿਹੜੀ ਪੋਟਲੀ ਹੁੰਦੀ ਹੈ ਕਪੂਰ ਦੇ ਟੁਕੜੇ ਦੀ, ਉਸ ਨੂੰ ਰੱਖ ਕੇ ਉਸ ਕੱਪੜੇ ਦੇ ਉੱਪਰ ਉਹ ਸਿਰ ਰੱਖ ਕੇ ਸੌਂ ਸਕਦੇ ਨੇ।
ਇਸ ਤਰ੍ਹਾਂ ਵੀ ਨਹੀਂ ਹੈਗਾ ਕਿ ਤੁਸੀਂ ਬਿਲਕੁਲ ਸਿਰ ਦੇ ਨੀਚੇ ਰੱਖਣਾ, ਤੁਸੀਂ ਸਿਰ ਦੇ ਪਿੱਛੇ ਵੀ ਰੱਖ ਕੇ ਸੌਂ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿੱਥੇ ਵੀ ਤੁਸੀਂ ਸੌਂਦੇ ਹੋ, ਜੇਕਰ ਬੈੱਡ 'ਤੇ ਸੌਂਦੇ ਹੋ ਤਾਂ ਪਿੱਛੇ ਜੋ ਬੈੱਡ ਦੀ ਢੋਅ ਹੁੰਦੀ ਆ, ਉੱਥੇ ਆਪਣੇ ਸਿਰ 'ਤੇ ਪਿਛਲੀ ਸਾਈਡ 'ਤੇ ਤੁਸੀਂ ਕਪੂਰ ਦੀ ਟੁਕੜੀ ਨੂੰ ਰੱਖ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜੇ ਲੋਕ ਨੀਚੇ ਸੌਂਦੇ ਆ, ਉਹ ਆਪਣੇ ਸਿਰ ਦੇ ਬਿਲਕੁਲ ਪਿੱਛੇ ਰੱਖ ਸਕਦੇ ਆ। ਜਿੱਥੇ ਵੀ ਤੁਸੀਂ ਸੌਂਦੇ ਹੋ, ਬਸ ਇਹੀ ਤੁਸੀਂ ਅੰਦਾਜ਼ਾ ਲਗਾ ਕੇ ਰੱਖਣਾ ਹੈ ਕਿ ਕਪੂਰ ਦੀ ਜਿਹੜੀ ਟੁਕੜੀ ਹੈ, ਉਸ ਨੂੰ ਤੁਸੀਂ ਆਪਣੇ ਸਿਰ ਦੇ ਬਿਲਕੁਲ ਪਿੱਛੇ ਨੀਚੇ ਕਰਕੇ ਰੱਖ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਜਦੋਂ ਅਗਲੇ ਦਿਨ ਤੁਸੀਂ ਸਵੇਰੇ ਉੱਠੋਗੇ, ਤੁਸੀਂ ਆਪਣੇ ਘਰ ਦੀ ਪੂਰੀ ਸਾਫ਼ ਸਫਾਈ ਕਰ ਲਓਗੇ। ਸਾਫ਼ ਸਫਾਈ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਗੰਗਾ ਜਲ ਦਾ ਛਿੜਕਾਅ ਕਰਨਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜਿਵੇਂ ਘਰ ਦੇ ਵਿੱਚ ਗੰਗਾ ਜਲ ਦਾ ਛਿੜਕਾਅ ਕਰ ਲਓਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਸਿਰਹਾਣੇ ਦੇ ਨੀਚੇ ਕਪੂਰ ਦੀ ਟੁਕੜੀ ਹੋਵੇਗੀ, ਜੋ ਤੁਸੀਂ ਰਾਤ ਨੂੰ ਆਪਣੇ ਸਿਰ ਦੇ ਪਿੱਛੇ ਰੱਖ ਕੇ, ਜਿੱਥੇ ਵੀ ਰੱਖ ਕੇ ਤੁਸੀਂ ਸੁੱਤੇ ਸੀ, ਤੇ ਉਸ ਕਪੂਰ ਨੂੰ ਤੁਸੀਂ ਉਸ ਜਗ੍ਹਾ ਤੋਂ ਉਠਾ ਲੈਣਾ ਹੈ। ਤੇ ਉਠਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕਿਸੇ ਵੀ ਬਰਤਨ ਦੇ ਵਿੱਚ ਇਸ ਕਪੂਰ ਦੇ ਟੁਕੜੇ ਨੂੰ ਤੁਸੀਂ ਪਾਉਣਾ ਹੈ ਤੇ ਪਾਉਣ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਜਲਾ ਦੇਣਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਤੁਸੀਂ ਜਲਾਉਣਾ ਕਿੱਥੇ ਹੈ। ਇਸ ਨੂੰ ਤੁਸੀਂ ਘਰ ਦੀ ਛੱਤ ਦੇ ਉੱਪਰ ਵੀ ਜਲਾ ਸਕਦੇ ਹੋ, ਤੁਸੀਂ ਆਪਣੇ ਘਰ ਦੀ ਬਾਲਕੋਨੀ ਦੇ ਵਿੱਚ ਵੀ ਜਲਾ ਸਕਦੇ ਹੋ, ਜਾਂ ਫਿਰ ਤੁਸੀਂ ਆਪਣੇ ਘਰ ਦੇ ਕਿਸੇ ਕਮਰੇ ਦੇ ਵਿੱਚ ਵੀ, ਜਿੱਥੇ ਵੀ ਤੁਹਾਨੂੰ ਠੀਕ ਲੱਗੇ, ਆਪਣੇ ਘਰ ਦੇ ਵਿੱਚ ਤੁਸੀਂ ਕਿਸੇ ਵੀ ਜਗ੍ਹਾ ਤੇ ਇਸ ਨੂੰ ਜਲਾ ਸਕਦੇ ਹੋ। ਜਿਵੇਂ ਹੀ ਤੁਸੀਂ ਕਪੂਰ ਨੂੰ ਜਲਾਓਗੇ, ਕਪੂਰ ਪੂਰੀ ਤਰ੍ਹਾਂ ਉੱਡ ਜਾਵੇਗਾ। ਤੇ ਇਸ ਉਪਾਅ ਨੂੰ ਕਰਨ ਦੇ ਉਪਰੰਤ ਹੀ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਤਾਂਤਰਿਕ ਕਿਰਿਆਵਾਂ, ਕੋਈ ਤੰਤਰ ਮੰਤਰ, ਕੋਈ ਬਲੈਕ ਜਾਦੂ ਟੂਣਾ ਜਾਂ ਫਿਰ ਤੁਹਾਡੇ ਦੁਸ਼ਮਣ ਦੇ ਦੁਆਰਾ ਕੁਝ ਕੀਤਾ ਕਰਵਾਇਆ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਬਲੈਕ ਮੈਜਿਕ ਹੋਵੇ ਜਾਂ ਫਿਰ ਤੁਹਾਡੇ ਵਪਾਰ ਨੂੰ ਬੰਨ੍ਹ ਦਿੱਤਾ ਗਿਆ, ਤੁਹਾਡੇ ਧਨ ਨੂੰ ਬੰਨ੍ਹ ਦਿੱਤਾ ਗਿਆ ਹੋਵੇ, ਕੋਈ ਵੀ ਕਹਿਣ ਦਾ ਭਾਵ ਬੰਧਨਵਾਰ ਦੀ ਕਿਰਿਆ ਹੋਵੇਗੀ, ਉਹ ਤੁਰੰਤ ਤੁਹਾਡੇ ਘਰ ਤੋਂ ਦੂਰ ਹੋ ਜਾਵੇਗੀ, ਤੁਰੰਤ ਖੁੱਲ੍ਹ ਜਾਵੇਗੀ, ਤੰਤਰ ਮੰਤਰ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣਗੇ ਤੇ ਜਿਹੜੇ ਤੁਹਾਡੇ ਦੁਸ਼ਮਣ ਨੇ ਨਾ, ਉਹ ਪੂਰੀ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਭਾਵੇਂ ਉਹ ਇੱਕ ਦੁਸ਼ਮਣ ਹੋਵੇ, ਭਾਵੇਂ ਇੱਕ ਤੋਂ ਜ਼ਿਆਦਾ ਹੋਵੇ, ਸਾਰੇ ਹੀ ਦੁਸ਼ਮਣਾਂ ਦੇ ਲਈ ਇਹ ਇੱਕ ਉਪਾਅ ਹੈ। ਤੁਸੀਂ ਇੱਕ ਉਪਾਅ ਕਰੋਗੇ, ਇੱਕ ਉਪਾਅ ਕਰਨ ਦੇ ਵਿੱਚ ਤੁਹਾਡੇ ਸਾਰੇ ਦੁਸ਼ਮਣ ਆ ਜਾਣਗੇ। ਜਿਵੇਂ ਹੀ ਤੁਸੀਂ ਇਹ ਉਪਾਅ ਕਰੋਗੇ, ਤੁਹਾਡੇ ਸਾਰੇ ਦੁਸ਼ਮਣ ਨੇ ਜਿਹੜੇ ਇੱਕ ਵਾਰ ਦੇ ਵਿੱਚ ਹੀ ਤੁਹਾਡੇ ਘਰ ਪਰਿਵਾਰ ਤੋਂ ਦੂਰ ਹੋ ਜਾਣਗੇ ਤੇ ਉਹਨਾਂ ਦਾ ਕੀਤਾ ਕਰਾਇਆ ਵੀ ਦੂਰ ਹੋ ਜਾਵੇਗਾ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿੰਨੇ ਦਿਨ ਲਗਾਤਾਰ ਕਰਨਾ। ਇਸ ਉਪਾਅ ਨੂੰ ਤੁਸੀਂ 11 ਦਿਨ ਲਗਾਤਾਰ ਕਰਨਾ ਹੈ। ਕਿਸੇ ਵੀ ਦਿਨ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਸੋਮਵਾਰ, ਮੰਗਲਵਾਰ ਜਾਂ ਫਿਰ ਸ਼ਨੀਵਾਰ, ਕਿਸੇ ਵੀ ਦਿਨ ਤੁਸੀਂ ਸ਼ੁਰੂ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਹਫ਼ਤੇ ਦੇ ਵਿੱਚ ਜੋ 7 ਦਿਨ ਹੁੰਦੇ ਆ, ਜਿਸ ਵੀ ਦਿਨ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰਨਾ ਚਾਹੁੰਦੇ ਹੋ, ਉਸੇ ਹੀ ਦਿਨ ਤੁਸੀਂ ਕਰ ਸਕਦੇ ਹੋ।
ਬਸ ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਜਦੋਂ ਇਸ ਉਪਾਅ ਨੂੰ ਤੁਸੀਂ ਸ਼ੁਰੂ ਕਰਨਾ ਹੈ ਨਾ, ਤੇ ਤੁਸੀਂ 11 ਦਿਨ ਲਗਾਤਾਰ ਇਸ ਉਪਾਅ ਨੂੰ ਕਰਨਾ ਹੈ ਬਿਨਾਂ ਕਿਸੇ ਨਾਗੇ ਦੇ, ਕੋਈ ਗੈਪ ਵੀ ਬਿਲਕੁਲ ਨਹੀਂ ਪਾਉਣਾ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਸੀਂ ਦੇਖੋਗੇ ਕਿ ਰਾਤੋਂ ਰਾਤ ਜਿਹੜੇ ਤੁਹਾਡੇ ਦੁਸ਼ਮਣ ਨੇ ਕਿਵੇਂ ਤੁਹਾਡੇ ਘਰ ਨੂੰ ਛੱਡ ਕੇ, ਤੁਹਾਡੇ ਕੀਤੇ ਕਿਰਾਏ ਨੂੰ ਛੱਡ ਕੇ ਤੁਹਾਡੇ ਘਰ ਤੋਂ ਭੱਜ ਜਾਣਗੇ। ਇਸੇ ਤਰੀਕੇ ਦੇ ਨਾਲ ਤੁਹਾਡੇ ਸ਼ਤਰੂ ਦੁਸ਼ਮਣ ਤੁਹਾਡੀ ਜ਼ਿੰਦਗੀ ਤੋਂ ਪੂਰੇ ਤਰੀਕੇ ਦੇ ਨਾਲ ਦੂਰ ਹੋ ਜਾਣਗੇ। ਬਹੁਤ ਹੀ ਚਮਤਕਾਰੀ ਤੇ ਅਚੂਕ ਉਪਾਅ, ਇੱਕ ਵਾਰ ਤੁਸੀਂ ਕਰਕੇ ਦੇਖਿਓ, ਫਿਰ ਦੇਖਿਓ ਤੁਸੀਂ ਕਿਵੇਂ ਤੁਹਾਡੇ ਨਾਲ ਚਮਤਕਾਰ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਕਪੂਰ ਨੂੰ ਜਲਾਉਣ ਦੇ ਨਾਲ ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਧਨ ਦੇ ਸੰਬੰਧੀ ਸਮੱਸਿਆ ਹੋਵੇਗੀ, ਉਹ ਤੁਹਾਡੇ ਘਰ ਤੋਂ ਦੂਰ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਜਿਹੜੇ ਲੋਕ ਪੈਸੇ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਹੀ ਨਹੀਂ, ਤੇ ਜਾਂ ਫਿਰ ਕਈ ਲੋਕ ਹੁੰਦੇ ਆ ਉਹਨਾਂ ਦੇ ਘਰ ਦੇ ਵਿੱਚ ਪੈਸਾ ਆ ਜਾਂਦਾ ਹੈ ਪਰ ਪੈਸਾ ਰੁਕਦਾ ਨਹੀਂ, ਉਹ ਲੋਕ ਵੀ ਇਸ ਉਪਾਅ ਨੂੰ ਕਰ ਸਕਦੇ ਆ। ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਿਓ। ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ, ਉਸ ਦੀ ਬਿਮਾਰੀ ਦੂਰ ਨਹੀਂ ਹੋ ਰਹੀ, ਉਸ ਵਿਅਕਤੀ ਦੇ ਨਾਲ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਬਹੁਤ ਹੀ ਵਧੀਆ ਉਪਾਅ ਹੈ ਤੇ ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਕੇ ਰੱਖ ਦੇਵੇਗਾ। ਸਭ ਤੋਂ ਵੱਡੀ ਤੇ ਖਾਸ ਗੱਲ ਇਸ ਉਪਾਅ ਦੀ ਕਿ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਕਰਨਾ ਰਾਤ ਦੇ ਸਮੇਂ ਆ, ਜਦੋਂ ਤੁਸੀਂ ਸੌਣਾ ਹੈ ਉਸ ਸਮੇਂ ਇਸ ਉਪਾਅ ਨੂੰ ਕਰਨਾ ਹੈ ਤੇ ਕਿਹੜੇ ਦਿਨ ਮਰਜ਼ੀ ਤੁਸੀਂ ਕਰ ਲਓ ਤੇ 11 ਦਿਨ ਤੁਸੀਂ ਲਗਾਤਾਰ ਕਰਨਾ ਹੈ। ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰਦੇ ਹੋ ਤਾਂ ਪਹਿਲਾਂ ਉਪਾਅ ਨੂੰ ਚੰਗੀ ਤਰ੍ਹਾਂ ਸੁਣ ਕੇ, ਸੋਚ ਕੇ, ਸਮਝ ਕੇ ਫਿਰ ਕਰਿਆ ਕਰੋ, ਫਿਰ ਹੀ ਉਸ ਉਪਾਅ ਦਾ ਰਿਜ਼ਲਟ ਮਿਲਦਾ। ਜਦੋਂ ਅਸੀਂ ਅੱਧੀ ਅਧੂਰੀ ਜਾਣਕਾਰੀ ਲੈ ਲੈਂਦੇ ਹਾਂ ਨਾ, ਤੇ ਉਹਦੇ ਨਾਲ ਸਾਡਾ ਹਮੇਸ਼ਾ ਨੁਕਸਾਨ ਹੁੰਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਅਸੀਂ ਕਪੂਰ ਦੀ ਇੱਕ ਛੋਟੀ ਜਿਹੀ ਟੁਕੜੀ ਦਾ ਜੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।